ਹਾਂਜੀ, ਅਹ ਮੈਂ ਮਨਜੀਤ ਸਿੰਘ ਏਐਸਆਈ ਥਾਣਾ ਸਿਟੀ ਮਲੋਟ ਤੈਨਾਤ ਹਾਂ। ਤੇ ਬੀਤੀ ਰਾਤ ਗਸ਼ਤ ਦੇ ਸਬੰਧ ਚ ਮੈਂ ਸਵੇਰ ਸਾਥੀ ਕਰਮਚਾਰੀਆਂ ਦੇ ਗਸ਼ਤ ਤੇ ਸੀਗਾ। ਦੌਰਾਨੇ ਗਸ਼ਤ ਬਾਹਦ ਰਕਬਾ ਪਿੰਡ ਜੰਡਵਾਲਾ ਚੜ੍ਹ ਸਿੰਘ ਮੇਨ ਜੀਟੀ ਰੋਡ ਪੁਲ ਦੇ ਨਜ਼ਦੀਕ ਇੱਕ ਕਾਰ ਖੜੀ ਸੀ ਪੀਬੀ ਤਰਵੰਜਾ ਸੀ ਸੰਤਾਲੀ ਸੱਠ ਸ਼ੱਕੀ ਹਾਲਤ ਵਿੱਚ। ਇਹਦੀ ਤਲਾਸ਼ੀ ਦੇ ਦੌਰਾਨ ਗੁਰਪ੍ਰੀਤ ਸਿੰਘ ਉਰਫ ਲਾਡੀ ਪੁੱਤਰ ਬਲਵਿੰਦਰ ਸਿੰਘ, ਜਸਵੀਰ ਸਿੰਘ ਉਰਫ ਜੱਸੂ ਪੁੱਤਰ ਬੂਟਾ ਸਿੰਘ, ਦੋਵੇਂ ਪਿੰਡ ਕੱਖਾਂ ਵਾਲੀ, ਬਲਦੇਵ ਸਿੰਘ ਉਰਫ ਦੇਬਾ ਪੁੱਤਰ ਕਸ਼ਮੀਰ ਸਿੰਘ, ਇਹ ਪਿੰਡ ਬਾਦੀਆਂ ਤੋਂ ਹੈ। ਇਹਨਾਂ ਤਿੰਨਾਂ ਤੋਂ ਅਹ, ਜਿਹੜੀ ਉਕਤ ਨੰਬਰੀ ਗੱਡੀ ਸੀ, ਇਹਦੇ ਵਿੱਚੋਂ ਦਸ ਕਿਲੋਗ੍ਰਾਮ ਭੁੱਕੀ ਚੂਰਾ ਬਰਾਮਦ ਹੋਇਆ ਹੈ, ਜਿਹਦੇ ਤੇ ਮੁਕੱਦਮਾ ਨੰਬਰ ਇੱਕ ਸੌ ਚੌਂਤੀ ਮਿਤੀ ਉਨੱਤੀ ਅੱਠ ਚੌਵੀ ਅਧੀਨ ਧਾਰਾ ਪੰਦਰਾਂ ਦੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਸਿਟੀ ਮਲੋਟ ਦਰਜ ਰਜਿਸਟਰ ਕੀਤਾ ਗਿਆ ਹੈ। ਇਸ ਤੋਂ ਬਾਅਦ ਅੱਜ ਨੂੰ ਪੇਸ਼ ਅਦਾਲਤ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈ ਜਾਰੀ ਹੈ ਜੀ।
ਇੱਕ ਪਹਿਲਾਂ ਵੀ ਇਹਨਾਂ ਦੀ ਸ਼ਮੂਲੀਅਤ ਹੈਗੀ ਹੈ
ਕਿਹੜੇ ਮੁਕੱਦਮੇ ਜੀ?
ਇਸ ਮਾਮਲੇ ਵਿੱਚ, ਨਸ਼ੀਲੇ ਪਦਾਰਥਾਂ ਦੇ ਮਾਮਲੇ 'ਚ ਕੋਈ ਪਹਿਲਾਂ ਵੀ ਕੋਈ ਪਰਚਾ ਹੈ?
ਉਹ ਇਸ ਦੀ ਪੜਤਾਲ ਰਿਕਾਰਡ ਕਰਾਂਗੇ ਔਰ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ। ਫਿਰ ਜੋ ਵੀ ਨੈਕਸਟ ਸਟੈਪਸ ਆਉਣਗੇ, ਉਹ ਅਸੀਂ ਜਿਹੜੇ ਸਫਾ ਮਿਸਲ ਤੇ ਲਿਆ ਕੇ ਉਜਾਗਰ ਕਰ ਦਿਆਂਗੇ ਜੀ।
ਠੀਕ ਹੈ।